ਸਿਵਲ ਸਰਜਨ ਫਾਜ਼ਿਲਕਾ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਪੀਐਚਸੀ ਜੰਡਵਾਲਾ ਭੀਮੇ ਸ਼ਾਹ ਦੇ ਐਸਐਮਓ ਡਾਕਟਰ ਐਰਿਕ ਐਡੀਸਨ ਅਤੇ ਐਡਮਿਨਿਸਟ੍ਰੇਸ਼ਨ ਐਸਐਮਓ ਡਾਕਟਰ ਗੁਰਮੇਜ ਸਿੰਘ ਤੇ ਬਲਾਕ ਐਸਆਈ ਸੁਮਨ ਕੁਮਾਰ ਦੀ ਯੋਗ ਅਗਵਾਈ ਹੇਠ ਹੈਲਥ ਐਂਡ ਵੈਲਨੈਸ ਸੈਂਟਰ ਅਤੇ ਸਬ ਸੈਂਟਰ ਖੜੰਜ ਦੇ ਅਧੀਨ ਆਉਂਦੇ ਪਿੰਡ ਚੱਕ ਰੋਹੀਵਾਲਾ ਅਤੇ ਚੱਕ ਖੜੰਜ ਵਿਖੇ ਵਿਕਸਤ ਭਾਰਤ ਸੰਕਲਪ ਯਾਤਰਾ ਵੈਨ ਦੇ ਨਾਲ ਨਾਲ ਮੈਡੀਕਲ ਕੈਂਪ ਲਗਾਇਆ ਗਿਆ ਅਤੇ ਲੋਕਾਂ ਨੂੰ ਸਰਕਾਰੀ ਸੁਵਿਧਾਵਾਂ ਦੇ ਸੰਬੰਧੀ ਜਾਣਕਾਰੀ ਦਿੱਤੀ ਗਈ। ਇਸ ਮੌਕੇ ਕੈਂਪ ਦੇ ਦੌਰਾਨ ਸ਼ੂਗਰ, ਬਲੱਡ ਪ੍ਰੈਸ਼ਰ ਅਤੇ ਹੋਰ ਬਿਮਾਰੀਆਂ ਨਾਲ ਸੰਬੰਧਿਤ ਲੋੜਵੰਦ ਮਰੀਜ਼ਾਂ ਨੂੰ ਦਵਾਈਆਂ ਵੀ ਦਿੱਤੀਆਂ ਗਈਆਂ। ਇਸ ਮੌਕੇ ਆਈ ਹੋਈ ਟੀਮ ਦਾ ਪਿੰਡ ਦੇ ਸਰਪੰਚ ਗੁਰਮੀਤ ਸਿੰਘ ਅਤੇ ਨੌਜਵਾਨ ਆਗੂ ਜਤਿੰਦਰ ਸਿੰਘ ਗੁੱਲੂ ਦੇ ਵੱਲੋਂ ਧੰਨਵਾਦ ਕੀਤਾ ਗਿਆ। ਇਸ ਮੌਕੇ ਸੀਐਚਓ ਜਸਪ੍ਰੀਤ ਕੰਬੋਜ, ਜਸਪਾਲ ਸਿੰਘ ਸਿੱਧੂ, ਐਮਪੀਐਚਡਬਲਯੂ ਮਨਜੀਤ ਕੌਰ, ਬਿਮਲਾ ਰਾਣੀ ਆਸ਼ਾ ਵਰਕਰ ਅਤੇ ਹੋਰ ਵੀ ਪਿੰਡ ਦੇ ਪਤਵੰਤੇ ਸੱਜਣ ਹਾਜ਼ਰ ਸਨ।
ਹਾਂਜੀ ਪ੍ਰਧਾਨ ਜੀ, ਕੀ ਕਹਿਣਾ ਚਾਹੁੰਦੇ ਇਸ ਕੈਂਪ ਬਾਰੇ?
ਅੱਜ ਪਿੰਡ ਰੋਈ ਵਾਲੇ ਦੇ ਸਰਕਾਰੀ ਸਕੂਲ ਦੇ ਵਿੱਚ ਜੋ ਹੈਲਥ ਡਿਪਾਰਟਮੈਂਟ ਵੱਲੋਂ ਕੈਂਪ ਲਗਾਇਆ ਗਿਆ, ਜਿਹਦੇ ਵਿੱਚ ਸਬ ਸੈਂਟਰ ਖੜੰਜ ਦੇ ਪੈਂਦੇ ਆਪਣੇ ਡਾਕਟਰ ਜਸਪਾਲ ਸਿੰਘ ਜੀ ਤੇ ਸੀਐਸ ਮੈਡਮ ਜਸਪ੍ਰੀਤ ਕੌਰ, ਇਹਨਾਂ ਵੱਲੋਂ ਜਿੰਨੀਆਂ ਵੀ ਸੈਂਟਰ ਦੀਆਂ ਜਾਂ ਸਰਕਾਰਾਂ ਦੀਆਂ ਜਿੰਨੀਆਂ ਵੀ ਸਹੂਲਤਾਂ ਹੈ ਸਿਹਤ ਰਿਗਾਰਡਿੰਗ, ਹੈਲਥ ਡਿਪਾਰਟਮੈਂਟ ਦੇ ਰਿਗਾਰਡਿੰਗ ਜਿੰਨੀਆਂ ਵੀ ਕਾਰਡ ਬਣਦੇ ਆ, ਜੋ ਕੁਝ ਵੀ ਹੈ, ਜਿੰਨੇ ਤਰ੍ਹਾਂ ਦੇ ਟੈਸਟ ਹੁੰਦੇ ਆ, ਬੇਸਿਕ ਟੈਸਟ ਹੈ, ਜਿਵੇਂ ਲਾ ਲਓ ਸ਼ੂਗਰ ਦੇ ਟੈਸਟ ਜਾਂ ਕਿਸੇ ਨੂੰ ਬੀਪੀ ਦੀ ਪ੍ਰੋਬਲਮ ਹੈ, ਉਹਦੀ ਪ੍ਰੋਪਰ ਚੈਕਿੰਗ ਹੋਈ ਹੈ ਤੇ ਨਾਲ ਬਕਾਇਦਾ ਉਹਨਾਂ ਨੂੰ ਜੋ ਵੀ ਉਸ ਚੀਜ਼ ਦੀ ਮੈਡੀਸਿਨ ਦਿੱਤੀ ਜਾ ਰਹੀ ਹੈ। ਇਹਦੇ ਰਿਗਾਰਡਿੰਗ ਜੋ ਵੀ ਅੱਜ ਪਿੰਡ ਵਿੱਚ ਸਾਰੀ ਜੋ ਟੀਮ ਪਹੁੰਚੀ ਹੈ, ਉਹਦਾ ਬਕਾਇਦਾ ਸਾਰੇ ਪਿੰਡ ਵੱਲੋਂ ਪ੍ਰੋਪਰ ਧੰਨਵਾਦ ਕਰਦੇ ਹਾਂ ਤੇ ਲੋਕਾਂ ਨੂੰ ਵੀ ਇਹ ਅਪੀਲ ਕਰਦੇ ਹਾਂ ਵੀ ਜਿੰਨੀਆਂ ਵੀ ਸਰਕਾਰਾਂ ਦੀਆਂ ਸਹੂਲਤਾਂ ਨੇ, ਜਿਵੇਂ ਵੀ ਕਾਰਡ ਬਣਦੇ ਆ, ਜੋ ਵੀ ਹੈ, ਉਹਦਾ ਪ੍ਰੋਪਰ ਫਾਇਦਾ ਉਠਾਇਆ ਜਾਵੇ ਜਿੰਨੇ ਵੱਧ ਤੋਂ ਵੱਧ ਹੋ ਸਕਦੇ ਇਹਦਾ, ਤੇ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਹਾਂਜੀ, ਕੀ ਕਹਿਣਾ ਚਾਹੁੰਦਾ ਇਸ ਕੈਂਪ ਬਾਰੇ?
ਅੱਜ ਜੋ ਪਿੰਡ ਚੱਕ ਰੋਹੀ ਵਾਲਾ ਵਿਖੇ ਆਪਣਾ ਸੈਂਟਰ ਸਰਕਾਰ ਵੱਲੋਂ ਜੋ ਵੈਨ ਚਲਾਈ ਜਾ ਰਹੀ ਹੈਗੀ ਹੈ, ਜਿਸ ਵਿੱਚ ਹਮਾਰਾ ਸੰਕਲਪ ਵਿਕਸਿਤ ਭਾਰਤ ਤਹਿਤ ਇਹ ਜੋ ਵੈਨ ਹਰੇਕ ਪਿੰਡ ਵਿੱਚ ਆ ਰਹੀ ਹੈ, ਉਸੇ ਪ੍ਰੋਗਰਾਮ ਤਹਿਤ ਅੱਜ ਸਾਡੇ ਸਬ ਸੈਂਟਰ ਖੁੜਾਂਜੇ ਦੇ ਅਧੀਨ ਪੈਂਦੇ ਪਿੰਡ ਚੱਕ ਰੋਹੀ ਵਾਲਾ ਵਿਖੇ ਵੈਨ ਪਹੁੰਚੀ ਹੈ, ਜਿਸ ਵਿੱਚ ਇੱਕ ਤਾਂ ਅਸੀਂ ਮੈਡੀਕਲ ਕੈਂਪ ਲਗਾਇਆ ਹੈਗਾ, ਜਿਸ ਵਿੱਚ ਸ਼ੂਗਰ, ਬੀਪੀ ਔਰ ਹੋਰ ਬਿਮਾਰੀਆਂ ਨਾਲ ਸੰਬੰਧਿਤ ਲੋਕਾਂ ਨੂੰ ਅਸੀਂ ਮੁਫਤ ਦਵਾਈਆਂ ਦੇ ਰਹੇ ਹਾਂ ਔਰ ਸ਼ੂਗਰ ਦਾ ਜਿਹੜਾ ਮੁਫਤ ਅਸੀਂ ਸਾਡੇ ਵੱਲੋਂ ਟੈਸਟ ਕੀਤਾ ਜਾ ਰਿਹਾ ਹੈਗਾ ਔਰ ਜੋ ਸੈਂਟਰ ਸਰਕਾਰ ਵੱਲੋਂ ਸਕੀਮਾਂ ਚਲਾਈਆਂ ਜਾ ਰਹੀਆਂ ਹਨ, ਉਸ ਵਿੱਚ ਵੈਨ ਦੇ ਵਿੱਚ ਸਾਰੀਆਂ ਉਹ ਦੱਸੀਆਂ ਜਾ ਰਹੀਆਂ ਹਨ ਵੀ ਉਹਨਾਂ 'ਚ ਜਿਹੜੀਆਂ ਸਕੀਮਾਂ ਦਾ ਲਾਭ ਉਠਾਇਆ ਜਾਵੇ। ਜੋ ਹੈਲਥ ਡਿਪਾਰਟਮੈਂਟ ਵੱਲੋਂ ਜੋ 5 ਲੱਖ ਦਾ ਆਯੁਸ਼ਮਾਨ ਕਾਰਡ ਹੈਗਾ, ਉਹ ਵੀ ਇਸ ਵਿੱਚ ਬਣਵਾਇਆ ਜਾ ਰਿਹਾ। ਅਸੀਂ ਸੀਐਸਸੀ ਸੈਂਟਰ ਵਾਲਿਆਂ ਨੂੰ ਬੁਲਾਇਆ ਹੈਗਾ, ਉਹਦੇ ਵਿੱਚ ਆਯੁਸ਼ਮਾਨ ਕਾਰਡ ਵੀ ਬਣਵਾਏ ਹਨ ਔਰ ਲੋਕਾਂ ਨੂੰ ਵੱਧ ਤੋਂ ਵੱਧ ਜਾਗਰੂਕ ਕੀਤਾ ਹੈਗਾ ਵੀ ਆਪਣੇ ਆਯੁਸ਼ਮਾਨ ਕਾਰਡ ਬਣਵਾਓ ਔਰ ਆਭਾ ਆਈਡੀ ਵਾਲੇ ਕਾਰਡ ਵੀ ਬਣਵਾਓ। ਸੋ ਲੋਕੋ ਇਸ ਸਹੂਲਤ ਦਾ ਫਾਇਦਾ ਲੈ ਰਹੇ ਹਨ। ਸੋ ਇੱਥੇ ਜੋ ਵੀ ਪਤਵੰਤੇ ਸੱਜਣ ਪਹੁੰਚੇ ਹਨ, ਸਾਡੇ ਪਿੰਡ ਦੇ ਮੌਜੂਦਾ ਸਰਪੰਚ ਸਾਹਿਬ ਜੀ, ਪ੍ਰਧਾਨ ਸਾਹਿਬ ਜੀ, ਜੋ ਹੋਰ ਪਤਵੰਤੇ ਸੱਜਣ, ਸਾਰਿਆਂ ਨੇ ਆਪਣਾ ਕੀਮਤੀ ਸਮਾਂ ਦਿੱਤਾ ਹੈਗਾ। ਅਸੀਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।